ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਤੇ ਨਵੀਂ ਵੀਡੀਓ ਦੇ ਵਿੱਚ। ਆਓ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਇੱਕ ਮੇਨ ਟੌਪਿਕ ਦੇ ਉੱਪਰ। ਕਹਿਣ ਦਾ ਮਤਲਬ ਸੱਜਣੋ, ਤੁਹਾਨੂੰ ਪਤਾ ਹੁਣ ਜਿਹੜਾ ਸੀਜ਼ਨ ਆ ਅੱਗੇ ਆ ਕੇ ਕਣਕ ਦੀ ਬਿਜਾਈ ਦਾ ਚੱਲਣਾਗਾ। ਕਣਕ ਦੀ ਬਿਜਾਈ ਦੇ ਵਿੱਚ ਤੁਹਾਨੂੰ ਪਤਾ ਟਰੈਕਟਰਾਂ ਨੂੰ ਵੀ ਚੱਲਣਾ ਤੇ ਨਾਲ ਇੰਪਲੀਮੈਂਟ ਨੇ ਵੀ ਚੱਲਣਾਗਾ। ਇਹਨਾਂ ਇੰਪਲੀਮੈਂਟਾਂ ਦੇ ਵਿੱਚੋਂ ਸਭ ਤੋਂ ਜਿਹੜਾ ਕਿ ਜਾਨ ਔਖੀ ਕਰਦਾ ਟਰੈਕਟਰ ਦੀ, ਉਹ ਹੈ ਸੁਪਰ ਸੀਡਰ। ਅੱਜ ਉਸ ਟੌਪਿਕ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਕਰਦੇ ਆਂਗੇ, ਕਿਉਂਕਿ ਜਿਹੜਾ ਸੁਪਰ ਸੀਡਰ ਹੁੰਦਾ ਸੱਜਣੋ, ਉਹਦੇ ਵਿੱਚ ਤੁਹਾਡੀਆਂ ਤਿੰਨ ਚੀਜ਼ਾਂ ਮੇਨ ਸਹੀ ਹੋਣੀਆਂ ਚਾਹੀਦੀਆਂ, ਟਰੈਕਟਰ ਦਾ ਇੰਜਨ, ਟਰੈਕਟਰ ਦਾ ਕਲੱਚ ਤੇ ਟਰੈਕਟਰ ਦੀ ਲਿਫਟ। ਇਹਨਾਂ ਦੇ ਵਿੱਚੋਂ ਆਪਾਂ ਲਿਫਟ ਦੀ ਅੱਜ ਗੱਲਬਾਤ ਕਰਾਂਗੇ, ਕਿਉਂਕਿ ਇੰਜਨ ਦੀ ਤੇ ਕਲੱਚ ਦੀ ਕਿਸੇ ਦਿਨ ਆਪਾਂ ਫੇਰ ਡਿਸਕਸ ਕਰਾਂਗੇ ਸੁਪਰ ਸੀਡਰ ਇੰਪਲੀਮੈਂਟ ਚਲਾਉਣ ਦੇ ਲਈ। ਕਿਉਂਕਿ ਸੱਜਣੋ, ਜਿਹੜਾ ਵੀ ਟਰੈਕਟਰ ਸੁਪਰ ਸੀਡਰ ਤੇ ਚੱਲਦਾਗਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਾਨ ਔਖੀ ਲਿਫਟ ਦੀ ਹੁੰਦੀ ਹੈ, ਕਿਉਂਕਿ ਆਪਣੇ ਜਿਹੜੇ ਸਾਰੇ ਕਿਸਾਨ ਭਰਾ ਨਵਾਂ ਟਰੈਕਟਰ ਨਹੀਂ ਲੈ ਸਕਦੇ, ਕਈ ਭਰਾ ਆਪਣੇ ਹਨਾ, ਉਹਨਾਂ ਕੋਲੇ ਪੁਰਾਣੇ ਟਰੈਕਟਰ ਜਿੱਦਾਂ ਹੁੰਦੇ ਨੇ ਵੀਹ ਇੱਕੀ ਮਾਡਲ, ਅਠਾਰਾਂ ਉੱਨੀ ਮਾਡਲ, ਉਹਨਾਂ ਦੇ ਵਿੱਚ ਆਪਾਂ ਸੁਪਰ ਸੀਡਰ ਨੂੰ ਇੱਕ ਸੌਖੇ ਢੰਗ ਨਾਲ ਕਿਵੇਂ ਚਲਾ ਸਕਦੇ ਹਾਂ, ਕਿਉਂਕਿ ਇੱਕ ਸੁਪਰ ਸੀਡਰ ਚੁਕਾਉਣ ਦੇ ਵਿੱਚ ਲਿਫਟ ਦੀ ਇੱਕ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਆਪਣੇ ਕਿਸਾਨ ਭਰਾਵਾਂ ਦੇ ਲਈ ਹੈ। ਉਹ ਅੱਜ ਤੁਹਾਨੂੰ ਸਮੱਸਿਆ ਵੀ ਦੱਸਾਂਗੇ, ਨਵੇਂ ਟਰੈਕਟਰਾਂ ਦੇ ਵਿੱਚ ਕਿਉਂ ਇਹ ਆਉਂਦੀ ਆ ਤੇ ਉਹਦਾ ਕਿਵੇਂ ਆਪਾਂ ਸੋਲੂਸ਼ਨ ਕਰ ਸਕਦੇ ਆ, ਹੱਲ ਕਿਵੇਂ ਕਰ ਸਕਦੇ ਆ, ਉਹ ਤੁਹਾਨੂੰ ਮੈਂ ਦੱਸੂਗਾ। ਇੱਕ ਇਹਦਾ ਮੇਨ ਵਾਲ ਹੁੰਦਾ, ਉਹਦੇ ਬਾਰੇ ਦੱਸ ਕੇ ਜਾਊਂਗਾ ਇਸ ਵੀਡੀਓ ਦੇ ਵਿੱਚ, ਕਿਉਂਕਿ ਜੇ ਉਸ ਵਾਲ ਦੀ ਦਬਾਅ ਘੱਟ ਹੋਵੇ ਤਾਂ ਤੁਹਾਡਾ ਕਈ ਵਾਰੀ ਟਰੈਕਟਰ ਸੁਪਰ ਸੀਡਰ ਨਹੀਂ ਚੱਕਦਾ। ਇਹਦੇ ਵਿੱਚ ਆਪਣੇ ਭਰਾਵਾਂ ਦਾ ਇੱਕ ਬਹੁਤ ਵੱਡਾ ਸਵਾਲ ਆ ਜਾਂਦਾ ਵੀ ਸਾਡੇ ਜਿਹੜਾ ਟਰੈਕਟਰ ਦੇ ਅੰਦਰਲੇ ਡਿਸਟ੍ਰੀਬਿਊਟਰ ਤੇ ਅੰਦਰਲੇ ਸਲੀਵ ਜਿਹੜਾ ਕਿ ਟਾਪੇ ਦੇ ਵਿੱਚ ਹੁੰਦਾ, ਉਹਨੇ ਕੰਮ ਕਰਨਾ ਹੁੰਦਾ, ਤੇ ਬਾਹਰਲੇ ਜਿਹੜਾ ਡਿਸਟ੍ਰੀਬਿਊਟਰ ਲੱਗਿਆ ਹੁੰਦਾ, ਜਿਹਦੇ ਤੇ ਵਾਲ ਲੱਗਿਆ ਹੁੰਦਾ, ਉਹਦਾ ਕੋਈ ਰੋਲ ਨਹੀਂ ਹੁੰਦਾਗਾ। ਅੱਜ ਤੁਹਾਨੂੰ ਸਾਰੀ ਐਗਜ਼ਾਮਪਲ ਸਮਝਾਉਂਗਾ ਮੈਂ ਇਹ ਕੀ ਸਿਸਟਮ ਹੁੰਦਾਗਾ।
ਟਰੈਕਟਰ ਦੇ ਕੋਲੇ ਚੱਲਦੇ ਹਾਂ ਆਪਾਂ, ਇਹ ਸੋਨਾਲੀਕਾ ਕੋਲੇ ਚੱਲਦੇ ਹਾਂ ਆਪਾਂ। ਇਹਦੇ ਵਿੱਚ ਆਪਣਾ ਭਰਾ ਨੇ ਆਪਣਾ ਸਵਰਾਜ ਦਾ ਜਿਹੜਾ ਡਿਸਟ੍ਰੀਬਿਊਟਰ ਲਵਾਇਆ ਹੋਇਆ ਹੈਗਾ। ਅੱਜ ਤੁਹਾਨੂੰ ਮੈਂ ਦੱਸਦਾ ਇਹਦਾ ਕੀ ਹੁੰਦਾ ਇਹਦੇ ਵਿੱਚ, ਕਿਉਂਕਿ ਮਿੱਤਰੋ ਤੁਸੀਂ ਆਪਣੇ ਟਰੈਕਟਰਾਂ ਦੇ ਉੱਪਰ ਇੰਨੇ ਇੰਨੇ ਪੈਸੇ ਲਾ ਲੈਂਦੇ ਹੋ, ਚਾਹੇ ਕਈ ਵਾਰੀ ਕੰਪਨੀ ਦੇ ਟਰੈਕਟਰ 'ਚ ਵੀ ਇਹ ਨੁਕਸ ਆ ਜਾਂਦਾ। ਮੈਂ ਤੁਹਾਨੂੰ ਐ ਨਹੀਂ ਆਂਦਾ ਵੀ ਜਿਹੜੇ ਨਵੇਂ ਟਰੈਕਟਰਾਂ ਦੇ ਵਿੱਚ ਨੁਕਸ ਨਹੀਂ ਪੈਂਦਾ, ਚਾਹੇ ਸੋਨਾਲੀਕਾ ਲਾ ਲਓ ਚਾਹੇ ਸਵਰਾਜ ਲਾ ਲਓ। ਇਹਦਾ ਸਿਸਟਮ ਕੀ ਹੁੰਦਾਗਾ, ਆਓ ਚੱਲਦੇ ਹਾਂ ਟਰੈਕਟਰ ਦੇ ਪਿੱਛੇ, ਆਪਾਂ ਦੇਖਦੇ ਹਾਂ ਨਾਂਗਾ ਹੈਗਾ ਹੈਗਾ ਨਾਂਗਾ, ਆ ਜਾ ਆਓ ਤੁਹਾਨੂੰ ਸਮਝਾਉਣਾ ਮੈਂ ਕੀ ਸਿਸਟਮ ਹੁੰਦਾ ਇਹਦੇ ਵਿੱਚ। ਦੇਖੋ, ਜਿਹੜੀ ਟਰੈਕਟਰ ਦੀ ਲਿਫਟ ਅੰਦਰਲੀ ਆ, ਉਹਦੇ ਡਿਸਟ੍ਰੀਬਿਊਟਰ ਅੰਦਰ ਨੇ, ਅੰਦਰਲੇ ਡਿਸਟ੍ਰੀਬਿਊਟਰ ਨੇ ਤੇ ਅੰਦਰਲੀ ਸਲੀਵ ਨੇ ਕੰਮ ਕਰਨਾ ਹੁੰਦਾ ਤੁਹਾਡੀ ਲਿੰਕਾਂ ਚੱਕਣ ਦੇ ਲਈ। ਤੇ ਕਈ ਭਰਾ ਆਪਣੇ ਬਹੁਤ ਜ਼ਿਆਦਾ ਇੰਟੈਲੀਜੈਂਟ ਬਣਦੇ ਆ ਵੀ ਆਹ ਡਿਸਟ੍ਰੀਬਿਊਟਰ ਦਾ ਉਹ ਲਿੰਕਾਂ ਨਾਲ ਕੀ ਤਾਲੁਕਾਤ ਹੁੰਦਾਗਾ, ਕਿਉਂਕਿ ਜਿਹਦੇ ਨਾਲ ਇਹ ਪ੍ਰੋਬਲਮ ਆਉਂਦੀ ਆ ਤਾਂ ਉਸ ਨੂੰ ਹੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾਗਾ, ਹਨਾ, ਕਿਉਂਕਿ ਟਰੈਕਟਰ ਆਪਣਾ ਥੋੜੀ ਜਿਹੀ ਉਹੋ ਜਿਹੀ ਜਗ੍ਹਾ ਤੇ ਲੱਗਿਆ ਹੋਇਆ। ਆਓ ਤੁਹਾਨੂੰ ਮੈਂ ਸਮਝਾਉਣਾ, ਇੱਧਰ ਦਿਖਾਓ ਨੇੜੇ। ਆਪਣੀ ਮੇਨ ਪਾਈਪ ਜਿਹੜੀ ਲਿਫਟ ਪੰਪ ਤੋਂ ਆਉਂਦੀ ਆ, ਆਹ ਵਾਲੀ ਪਾਈਪ ਆ, ਜਿਹੜੀ ਕਿ ਆਪਣੀ ਇਸ ਡਿਸਟ੍ਰੀਬਿਊਟਰ ਦੇ ਵਿੱਚ ਸਭ ਤੋਂ ਪਹਿਲਾਂ ਤੇਲ ਦਿੰਦੀ ਆ। ਇਸ ਡਿਸਟ੍ਰੀਬਿਊਟਰ ਦੇ ਤੇਲ ਵਿੱਚ ਦੀ ਗੁਜ਼ਰ ਕੇ ਆਪਣਾ ਫਿਰ ਜਾ ਰਿਹਾ ਆਪਣੇ ਆਹ ਪਾਈਪ ਰਾਹੀਂ ਆਪਣੇ ਅੰਦਰਲੇ ਡਿਸਟ੍ਰੀਬਿਊਟਰ ਨੂੰ। ਹੁਣ ਹੋਈ ਨਾ ਆਪਣੀ ਮੇਨ ਟੌਪਿਕ ਦੀ ਗੱਲ ਵੀ ਜਿਹੜਾ ਮੇਨ ਤੇਲ ਆ ਤੁਹਾਡਾ ਇਸ ਡਿਸਟ੍ਰੀਬਿਊਟਰ ਨੂੰ ਆਉਂਦਾ ਪਹਿਲਾਂ, ਇਸ ਡਿਸਟ੍ਰੀਬਿਊਟਰ ਤੋਂ ਜਿਹੜਾ ਤੇਲ ਜਾ ਕੇ ਫੇਰ ਜਾ ਕੇ ਡਿਸਟ੍ਰੀਬਿਊਟਰ ਨੂੰ ਅੰਦਰ ਮਿਲਦਾਗਾ। ਤਾਂ ਕਈ ਵਾਰੀ ਹੁੰਦਾ ਕੀ ਆ, ਕਈ ਵਾਰੀ ਹੁੰਦਾ ਕੀ ਆ, ਤੁਸੀਂ ਆਪਣਾ ਚਾਹੇ ਨਵਾਂ ਟਰੈਕਟਰ ਲਾ ਲਓ, ਚਾਹੇ ਕਿਸੇ ਦਾ ਥੋੜਾ ਚੱਲਿਆ ਉਹ ਲਾ ਲਓ, ਜਾਂ ਜੇ ਉਹ ਕਿਸੇ ਨੇ ਆਪਣਾ ਡਿਸਟ੍ਰੀਬਿਊਟਰ ਨਵਾਂ ਲਵਾ ਲੈਣਾ ਆਪਣੇ ਟਰੈਕਟਰ ਦੇ ਉੱਪਰ ਆਹ, ਤਾਂ ਮੇਨ ਪ੍ਰੋਬਲਮ ਆਉਂਦੀ ਕੀ ਆ, ਤੁਸੀਂ ਉਧਰੋਂ ਲਿਫਟ ਚਕਾਈ ਜਾਂਦੇ ਹੋ ਤਾਂ ਕਈ ਵਾਰੀ ਲੀਵਰ ਕਈ ਵਾਰੀ ਗਾਂਹ ਪਿਛਾਂਹ ਕਰਕੇ ਤੁਸੀਂ ਚੱਕਦੇ ਹੋ ਤਾਂ ਲਿਫਟ ਨਹੀਂ, ਭਾਰ ਨਹੀਂ ਚੱਕਦੀ। ਹੱਲਾਂ ਵਗੈਰਾ ਦੀ ਭਾਰ ਤਾਂ ਉਨੀ ਕਪੈਸਿਟੀ ਨਾਲ ਚੱਕੀ ਜਾਂਦਾ, ਪਰ ਲੇਕਿਨ ਸੁਪਰ ਸੀਡਰ ਰੋਟਾਵੇਟਰ ਕਈ ਵਾਰੀ ਨਹੀਂ ਚੱਕਦਾ। ਉਹਦਾ ਹੱਲ ਆਪਾਂ ਕਿਵੇਂ ਕਰ ਸਕਦੇ ਹਾਂ? ਉਹਦਾ ਹੱਲ ਕਰਨ ਲਈ ਆ ਦੇਖੋ, ਆ ਨਾ ਇਹਦੇ ਵਿੱਚ ਇੱਕ ਬੋਲਟ ਲੱਗਿਆ ਹੁੰਦਾ ਡਿਸਟ੍ਰੀਬਿਊਟਰ ਦੇ ਉੱਪਰ। ਮੈਂ ਤੁਹਾਨੂੰ ਦੂਜੇ ਡਿਸਟ੍ਰੀਬਿਊਟਰ ਦਾ ਵੀ ਦਿਖਾਉਣਾ, ਉਹ ਸੋਨਾਲੀਕਾ ਤੇ ਲੱਗਿਆ ਹੋਇਆ ਹੈਗਾ। ਪਹਿਲਾਂ ਆਹ ਡਿਸਟ੍ਰੀਬਿਊਟਰ ਜਿਹੜਾ ਸਵਰਾਜ ਸੋਨਾਲੀਕਾ ਟਾਈਪ ਲੱਗਿਆ ਹੁੰਦਾ, ਇਹਦੇ ਵਿੱਚ ਨਾ ਤੇਰਾਂ ਨੰਬਰ ਦਾ ਬੋਲਟ ਹੁੰਦਾ। ਦੇਖੋ ਇਹਦੇ ਵਿੱਚ ਆਹ ਖੋਲ ਲੈਣਾ ਤੁਸੀਂ ਆਪਣਾ, ਆਹ ਉੱਪਰਲਾ ਲਓ, ਇਹਦੇ ਵਿੱਚ ਪੈਂਦੀ ਹੈ ਐਲਕੀ ਆਪਣੀ ਚਾਰ ਨੰਬਰ, ਆਹ ਐਲਕੀ ਇਦਾਂ ਐਲਕੀ ਪੈ ਜਾਣੀ ਆ, ਤੇ ਇਹਨੂੰ ਤੁਸੀਂ ਇਦਾਂ ਟਾਈਟ ਕਰਨਾ, ਇਦਾਂ ਚਾਰ ਪੰਜ ਚੂੜੀਆਂ। ਇਹ ਟਾਈਟ ਕਰਨ ਤੋਂ ਬਾਅਦ ਫਿਰ ਤੁਸੀਂ ਆਪਣਾ ਜਿਹੜਾ ਆਹ ਵਾਲਾ ਬੋਲਟ ਆ ਜਿਹੜਾ ਉੱਤੇ ਫਿੱਟ ਕਰ ਦੇਣਾ, ਤਾਂ ਤੁਹਾਡਾ ਜਿਹੜਾ ਇਹ ਲਿਫਟ ਦੀ ਜਿਹੜੀ ਪ੍ਰੋਬਲਮ ਆ ਤੁਹਾਡੀ ਇਹ ਸੋਲਵ ਹੋ ਜਾਊਗੀ, ਵਜਨ ਚੱਕਣ ਲੱਗ ਜਾਊਗਾ। ਠੀਕ ਹੈ ਜੀ। ਇਸ ਕਾਰਨ ਕਰਕੇ ਜਿਹੜੇ ਭਰਾਵਾਂ ਦੇ ਵਿੱਚ ਇਹ ਡਿਸਟ੍ਰੀਬਿਊਟਰ ਦੇ ਨਾਲ ਪ੍ਰੋਬਲਮ ਆਉਂਦੀ ਆ, ਉਹ ਤੁਹਾਡੀ ਸੋਲਵ ਹੋ ਜਾਊਗੀ। ਇਹ ਪ੍ਰੋਬਲਮ ਕਿਉਂ ਸੋਲਵ ਹੋ ਜਾਂਦੀ, ਕਿਵੇਂ ਸੋਲਵ ਹੋ ਜਾਂਦੀ ਆ, ਦੱਸ ਵੀ ਦਿੰਦਾ ਤੁਹਾਨੂੰ।
ਇਹਦੇ ਵਿੱਚ ਮੇਨ ਗੈਲਰੀ ਹੁੰਦੀ ਹੈ, ਮੇਨ ਸੇਫਟੀ ਵਾਲ ਲੱਗਿਆ ਹੁੰਦਾ ਜਿਹੜਾ ਕਿ ਆਹ ਪਾਈਪ ਨੂੰ ਅਟੈਚ ਕਰਦਾ। ਮੰਨ ਲਓ ਜੇ ਮੰਨ ਲਓ ਤੁਹਾਡੀ ਆਹ ਪਾਈਪ ਦੇ ਵਿੱਚ ਕਿਤੇ ਬਲੌਕੇਜ ਆ ਗਈ ਲਿਫਟ ਟਾਪੇ ਦੇ ਵਿੱਚੋਂ, ਮੰਨ ਲਓ ਸਪੋਜ਼ ਕਰੋ ਤੁਹਾਡਾ ਅੰਦਰਲੇ ਪਾਈਪ ਦੇ ਵਿੱਚ ਕੋਈ ਬਲੌਕੇਜ ਆ ਗਈ ਇਸ ਪਾਈਪ ਦੇ ਵਿੱਚ, ਤਾਂ ਤੁਹਾਡਾ ਪ੍ਰੈਸ਼ਰ ਨਾਲ ਪਾਈਪ ਪਾੜ ਸਕਦੇ ਜਾਂ ਕੋਈ ਹੋਰ ਡਿਸਟ੍ਰੀਬਿਊਟਰ ਪਾੜ ਸਕਦਾ। ਇਸ ਕਾਰਨ ਕਰਕੇ ਕੰਪਨੀ ਜਿਹੜਾ ਇੱਥੇ ਸੇਫਟੀ ਵਾਲ ਲਾਇਆ ਹੈਗਾ। ਜਦੋਂ ਇੱਥੇ ਪਾਈਪ ਬਲੌਕੇਜ ਹੋ ਗਈ ਤਾਂ ਤੁਹਾਡਾ ਇੱਧਰਲਾ ਤੇਲ ਜਿਹੜਾ ਆਹ ਪਾਈਪ ਰਾਹੀਂ ਫੇਰ ਦੁਬਾਰਾ ਟਾਪੇ ਦੇ ਵਿੱਚ ਡਿੱਗਣ ਲੱਗ ਪੈਂਦਾ, ਆਹ ਪਾਈਪ ਰਾਹੀਂ, ਜਿਸ ਕਾਰਨ ਕਰਕੇ ਜਿਹੜਾ ਲਿੰਕਾਂ ਨੂੰ ਪ੍ਰੈਸ਼ਰ, ਡਿਸਟ੍ਰੀਬਿਊਟਰ ਨੂੰ ਪ੍ਰੈਸ਼ਰ ਨਹੀਂ ਜਾਂਦਾ, ਤਾਂ ਇੱਧਰ ਸਿੱਧਾ ਹੋ ਜਾਂਦਾਗਾ। ਇਸੇ ਤਰ੍ਹਾਂ ਜਦੋਂ ਸੁਪਰ ਸੀਡਰ ਪਾ ਲੈਣੇ ਤੁਸੀਂ, ਉਦੋਂ ਇਹ ਵਜਨ ਦਾ ਕੰਮ ਕਰਦਾ। ਜਦੋਂ ਵਜਨ ਤੁਸੀਂ ਚੱਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਆਹ ਪਾਈਪ ਤੇ ਲੋਡ ਆਉਂਦਾ ਨਾ, ਆਹ ਪਾਈਪ ਤੇ ਜਿਹੜਾ ਲੋਡ ਆਉਂਦਾ ਜਿਹੜੀ ਕਿ ਡਿਸਟ੍ਰੀਬਿਊਟਰ ਨੂੰ ਜਾ ਰਹੀ ਆ, ਤਾਂ ਇਹ ਆਪਣਾ ਤੇਲ ਲਿਜਾਣਾ ਬੰਦ ਕਰ ਦਿੰਦੀ ਹੈ ਪਾਈਪ, ਤਾਂ ਜਿਹੜਾ ਸੀਐਲ ਆ ਸਿੱਧਾ ਤੁਹਾਡਾ ਇਸ ਪਾਈਪ ਰਾਹੀਂ ਟਾਪੇ ਦੇ ਵਿੱਚ ਡਿੱਗਣ ਲੱਗ ਪੈਂਦਾ। ਤੇ ਜਦੋਂ ਆਪਾਂ ਆਹ ਤੇਰਾਂ ਨੰਬਰ ਦਾ ਨਟ ਢਿੱਲਾ ਕਰਕੇ ਤੇ ਐਲਕੀ ਵਾਲਾ ਬੋਲਟ, ਚਾਰ ਨੰਬਰ ਐਲਕੀ ਨਾਲ ਬੋਲਟ ਜਿਹੜਾ ਟਾਈਟ ਕਰ ਦਿੰਦੇ ਆ ਦੋ ਤਿੰਨ ਚੂੜੀਆਂ, ਤਾਂ ਹੁੰਦਾ ਕੀ ਹੈ, ਜਿਹੜਾ ਆਹ ਜਿਹੜਾ ਪਾਈਪ ਪਾਈਪ ਦਾ ਜਿਹੜਾ ਫਲੋ ਆ ਜਿਹੜਾ ਕਿ ਬੰਦ ਹੋ ਜਾਂਦਾ ਉਦੋਂ, ਤਾਂ ਸਿੱਧਾ ਫਿਰ ਡਿਸਟ੍ਰੀਬਿਊਟਰ ਤੇ ਲਿਫਟ ਪੰਪ ਮਜਬੂਰ ਕਰ ਦਿੰਦਾ ਆਪਣਾ ਪ੍ਰੈਸ਼ਰ ਨਾਲ ਤੇਲ ਧੱਕਣ ਨੂੰ ਅੰਦਰਲੇ ਡਿਸਟ੍ਰੀਬਿਊਟਰ ਨੂੰ, ਜਿਹਦੇ ਕਾਰਨ ਕਰਕੇ ਫਿਰ ਤੁਹਾਡਾ ਵਜਨ ਚੱਕਣ ਚੱਕਣ ਲੱਗ ਪੈਂਦਾ ਗਾ। ਸਿੱਧੇ ਸ਼ਬਦਾਂ ਦੇ ਵਿੱਚ ਕਹਿਣ ਦਾ ਮਤਲਬ ਇਹ ਹੈ ਸੱਜਣੋ, ਐਵੇਂ ਕਿਸੇ ਚੱਕਰ 'ਚ ਨਾ ਪੈ ਜਾਓ। ਕਿਤੇ ਮੰਨ ਲਓ ਤੁਹਾਡਾ ਨਵਾਂ ਟਰੈਕਟਰ ਹੀ ਲਾ ਲਓ ਜਾਂ ਨਵਾਂ ਕੰਮ ਕੀਤਾ ਹੋਵੇ, ਜਾਂ ਕਈ ਵਾਰੀ ਪੁਰਾਣਾ ਟਰੈਕਟਰ ਹੀ ਹੁੰਦਾ, ਕਈ ਵਾਰੀ ਉਹ ਸੇਫਟੀ ਵਾਲ ਦਾ ਪ੍ਰੈਸ਼ਰ ਘੱਟ ਜਾਂਦਾ, ਤਾਂ ਤੁਸੀਂ ਆਪਣੇ ਨੇੜ ਦੇ ਮਕੈਨਿਕ ਕੋਲੇ ਚਲੇ ਜਾਂਦੇ। ਦੂਸਰੇ ਕਈ ਵਾਰੀ ਉਹ ਕਰਦੇ ਕੀ ਆ, ਤੁਹਾਡਾ ਟਾਪਾ ਸਾਰਾ ਖੋਲ ਦਿੰਦੇ ਆ, ਪੰਪ ਵੀ ਨਵਾਂ ਲਾ ਦਿੰਦੇ ਹੋ ਤੁਸੀਂ, ਡਿਸਟ੍ਰੀਬਿਊਟਰ ਦਾ ਵੀ ਕੰਮ ਕਰ ਦਿੰਦੇ ਹੋ, ਤਾਂ ਤੁਹਾਡੀ ਪ੍ਰੋਬਲਮ ਕਈ ਵਾਰੀ ਉਹ ਸੋਲਵ ਨਹੀਂ ਹੁੰਦੀਗੀ। ਉਹ ਤੁਸੀਂ ਇੱਕ ਇਹ ਛੋਟਾ ਜਿਹਾ ਕੰਮ ਕਰਕੇ ਜਿਹੜੀ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹੋ। ਇਹ ਡਿਸਟ੍ਰੀਬਿਊਟਰ ਫਾਰਮ ਟਰੈਕ 'ਚ ਵੀ ਆ ਰਿਹਾ ਹੈਗਾ, ਸੋਨਾਲੀਕਾ 'ਚ ਵੀ ਆ ਰਿਹਾ ਹੈਗਾ, ਅਰਜੁਨ 'ਚ ਵੀ ਆ ਰਿਹਾ, ਸਾਰੇ ਟਰੈਕਟਰਾਂ ਦੇ ਵਿੱਚ ਲਗਭਗ ਡਿਸਟ੍ਰੀਬਿਊਟਰ ਇਦਾਂ ਦਾ ਦਿੱਤਾ ਵਾ। ਹੁਣ ਆਹ ਸੋਨਾਲੀਕਾ ਪੁਰਾਣੇ ਮਾਡਲ ਦਾ ਵੀ ਤੁਹਾਨੂੰ ਦਿਖਾ ਦਾਂ। ਆਹ ਵੇਖੋ, ਆਹ ਦੇਖੋ, ਇਹਦੇ ਵਿੱਚ ਵਾਲ ਲੱਗਿਆ ਵਾ ਆਪਣਾ ਆਹ ਜਗ੍ਹਾ ਤੇ, ਆਹ ਦਿਖਾਉਂ ਤੁਹਾਨੂੰ ਨੀਚੇ ਆਹ ਵਾਲਾ, ਆਹ ਦੇਖੋ, ਆਹ ਲੱਗਿਆ ਹੋਇਆ ਵਾਲ ਇਹਦੇ ਇਹਦੇ ਵਿੱਚ ਇਹ ਤੁਹਾਡਾ ਆਪਣਾ ਇਹ ਨਟ ਖੋਲ ਕੇ ਇਹਦੇ ਵਿੱਚ ਵੀ ਐਲਕੀ ਵਾਲਾ ਬੋਲਟ ਲੱਗਦਾਗਾ ਜਿਹੜਾ ਕਿ ਟਾਈਟ ਕਰਨਾ ਤੁਸੀਂ। ਇਸ ਡਿਸਟ੍ਰੀਬਿਊਟਰ ਦੇ ਵੀ ਇਹ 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 ਪ੍ਰੋਬਲਮ ਆ ਜਾਂਦੀ ਹੈ। ਜੇ ਤੁਸੀਂ ਇਹ ਪ੍ਰੋਬਲਮ ਨੂੰ ਸੋਲਵ ਕਰਨਾ ਤਾਂ ਤੁਸੀਂ ਇਹਦਾ ਵੀ ਐਲਕੀ ਵਾਲਾ ਬੋਲਟ ਆ ਜਿਹੜਾ ਟਾਈਟ ਕਰ ਸਕਦੇ ਹੋ। ਇਹ ਜਿਹੜਾ ਵਰਟੀਕਲ ਹੁੰਦਾ, ਇੱਕ ਹੌਰੀਜ਼ੌਂਟਲ ਹੁੰਦਾਗਾ, ਇਹਨਾਂ ਡਿਸਟ੍ਰੀਬਿਊਟਰਾਂ ਦਾ ਵਿੱਚ ਫਰਕ ਹੁੰਦਾ ਇਸ ਵਾਲ ਦਾ। ਕਿਉਂਕਿ ਮਿੱਤਰੋ ਕਈ ਆਪਣੇ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵਿਦਵਾਨ ਬਣਦੇ ਆ ਹਨਾ, ਸਾਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਕਹਿ ਦਿੰਦੇ ਆ ਹਨਾ, ਅਸੀਂ ਕਿਸੇ ਨੂੰ ਸਿਖਾਉਣ ਦੀ ਕੋਸ਼ਿਸ਼ ਤਾਂ ਕਰਦੇ ਆ ਜਿਹੜੇ ਕਿ ਆਪਣੇ ਤੋਂ ਸਿੱਖਣਾ ਚਾਹੁੰਦੇ ਆ। ਹੁਣ ਮੰਨ ਲਓ ਮੈਂ ਤੁਹਾਡਾ ਜਿਹੜਾ ਇਹ ਕੰਮ ਦੱਸਤਾ ਤੁਹਾਨੂੰ ਕਿ ਇਹਦੇ ਨਾਲ ਤੁਹਾਡਾ ਮਨ ਬਾਹਲਾ ਨਹੀਂ ਤਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਜੇ ਫਾਇਦਾ ਹੁੰਦਾ, ਤਾਂ ਮੇਰੀ ਇਸ ਵੀਡੀਓ ਪਾਉਣ ਨਾਲ ਕਿਸੇ ਨੂੰ ਕੀ ਦੁੱਖ ਹੁੰਦਾ ਨਾ। ਇਹ ਮਿਰਚਾਂ ਉਹਨਾਂ ਨੂੰ ਉਹਨਾਂ ਨੂੰ ਲੱਗਦੀਆਂ ਜਿਹੜੇ ਆਪਣੇ ਵੀਡੀਓ ਦੇ ਵਿੱਚ ਜਾਂ ਵਲੋਗਿੰਗ ਦੇ ਵਿੱਚ ਜਾਂ ਵੱਡੇ ਵਿਦਵਾਨ ਬਣਦੇ ਆ, ਯਾਰ ਸਾਡਾ ਉਹ ਕਰਦਾ ਹੀ ਮਾਰ ਦਾਂਗੇ, ਕਰ ਦਾਂਗੇ, ਐਂ ਕਰ ਦਾਂਗੇ, ਟਰੈਕਟਰ ਨੂੰ ਐਂ ਕਰ ਦਾਂਗੇ। ਕੰਜਰ ਦਾ ਤੁਸੀਂ ਜੰਗ ਜਿੱਤਣੀ ਆ ਕੋਈ? ਇਸ ਕੰਮ ਨੂੰ ਜਿਹੜੀ ਸਾਡੀ ਲਾਈਨ ਆ ਨਾ, ਇਹਦੇ ਵਿੱਚ ਬਹੁਤ ਜ਼ਿਆਦਾ ਸੋਚ ਸਮਝਣ ਦੀ ਲੋੜ ਆ, ਬਹੁਤ ਜ਼ਿਆਦਾ ਸਮਝਦਾਰੀ ਲੋੜ ਆ। ਜੇ ਹੁਣ ਮੈਂ ਤੁਹਾਨੂੰ ਇਹ ਚੀਜ਼ ਦਾ ਦੱਸਤਾ ਤਾਂ ਕੋਈ ਆਪਾਂ ਕੋਈ ਗੁਨਾਹ ਨਹੀਂ ਕਰਤਾ ਹਨਾ ਤੁਹਾਡੇ ਲਈ। ਜੇ ਸਿੱਖਣਾ ਚਾਹੁੰਦੇ ਆਪਣੇ ਭਰਾ ਸਿੱਖ ਲੈਣ, ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਣੀ ਵੀਡੀਓ ਨੂੰ ਛੱਡ ਕੇ ਚਲੇ ਜਾਣ, ਆਪਣੇ ਕੋਲ ਤਾਂ ਸਿੱਧੀਆਂ ਗੱਲਾਂ ਹੁੰਦੀਆਂ ਹਨਾ। ਅੱਜ ਇਹ ਆਪਣੇ ਭਰਾਵਾਂ ਦਾ ਪੰਦਰਾਂ ਦਸ ਪੰਦਰਾਂ ਹਜ਼ਾਰ ਰੁਪਏ ਬਚ ਰਿਹਾ ਆਪਣੇ ਨਿੱਕੇ ਜਿਹੇ ਕੰਮ ਦੱਸਣ ਨਾਲ, ਕੀ ਆਪਾਂ ਕਿਹੜਾ ਯਾਰ ਉਮਰ ਘੱਟ ਜੂਗੀ ਆਪਣੀ ਹਨਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ ਆਪਾਂ ਨੂੰ, ਠੀਕ ਹੈ। ਪ੍ਰਮਾਤਮਾ ਨੇ ਵਧੀਆ ਕੰਮ ਦਿੱਤਾ, ਆਪਣੇ ਕੋਲ ਵਧੀਆ ਕੰਮ ਆ ਹਨਾ, ਇਹ ਨੌਲੇਜ ਹੀ ਤੁਹਾਡੀ ਵੱਧਦੀ ਆ। ਅੱਜ ਮੈਂ ਤੁਹਾਨੂੰ ਇਹ ਵੀਡੀਓ ਪਾਤੀ, ਕੀ ਪਤਾ ਕਿੰਨਿਆਂ ਦਾ ਤੁਹਾਡਾ ਫਾਇਦਾ ਹੋਣਾ ਇਸ ਵੀਡੀਓ ਦੇ ਨਾਲ ਹਨਾ। ਇਸ ਕਾਰਨ ਕਰਕੇ ਤੁਹਾਨੂੰ ਵੀ ਪਤਾ ਹੀ ਆ ਹਨਾ ਕੌਣ ਕਿੰਨੇ ਕੁ ਪਾਣੀ 'ਚ ਆ, ਸਾਰਿਆਂ ਨੂੰ ਪਤਾ ਹੁੰਦਾ ਹਨਾ। ਦੇਖੋ ਆਪਾਂ ਮਾਲਕ ਤੋਂ ਡਰ ਕੇ ਕਹਿੰਦੇ, ਜਿਹੜਾ ਵੀ ਆਪਾਂ ਕੰਮ ਦੱਸਦੇ ਆ, ਜਿੰਨਾ ਆਪਣੇ ਨਾਲ ਬੀਤਦੀ ਆ, ਹੱਡ ਬੀਤਦੀ ਆ, ਤੇ ਸੱਚੀ ਕਹਾਣੀ ਤੁਹਾਨੂੰ ਆਪਾਂ ਇਸ ਵਲੌਗ ਦੇ ਵਿੱਚ ਦੱਸਦੇ ਰਹਿੰਦੇ ਆ, ਕੋਈ ਝੂਠ ਨਹੀਂਗਾ। ਝੂਠ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਹੋਰ ਹੀ ਦੇਖਣ ਨੂੰ ਮਿਲਣਗੀਆਂ, ਪਰ ਲੇਕਿਨ ਜਿਹੜੀ ਵੀ ਸਾਡੀ ਵੀਡੀਓ ਬਣੂਗੀ ਉਹਦੇ ਵਿੱਚ ਕਦੇ ਵੀ ਤੁਹਾਨੂੰ ਕੋਈ ਝੂਠ ਨਹੀਂ ਹੋਊਗਾ, ਨਾ ਕੋਈ ਫੇਕ ਹੋਊਗਾ। ਹਾਂ, ਜਿਹੜਾ ਵੀ ਸਮਾਨ ਅਸੀਂ ਵੀਡੀਓ ਦੇ ਵਿੱਚ ਦਿਖਾ ਕੇ ਫਿੱਟ ਕਰਦੇ ਹਾਂ, ਦਿਖਾ ਕੇ ਫਿੱਟ ਕਰਦੇ ਹਾਂ, ਉਹੀ ਟਰੈਕਟਰ ਦੇ ਵਿੱਚ ਤੁਹਾਡੇ ਨਿਕਲੂਗਾ, ਠੀਕ ਆ ਜੀ। ਇਸ ਕਾਰਨ ਕਰਕੇ ਪੁੱਠੇ ਸਿੱਧੇ ਕਮੈਂਟ ਕਰਨ ਨਾਲੋਂ ਤੇ ਜਿਹੜੇ ਆਪਣੇ ਤੇ ਲਾ ਕੇ ਪੁੱਠੀਆਂ ਸਿੱਧੀਆਂ ਵੀਡੀਓ ਪਾਉਂਦੇ ਆ, ਉਹਨਾਂ ਨੂੰ ਇਹ ਆਪਾਂ ਸਮਝਾਉਣਾ ਚਾਹੁੰਦੇ ਆ ਵੀ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਹਨਾ, ਤੇ ਵਧੀਆ ਆਪਣਾ ਕੰਮ ਕਰੋ, ਵਧੀਆ ਆਪਣੇ ਕਸਟਮਰ ਨਾਲ ਹਨਾ ਸਮਝਾਓ ਇਹਨਾਂ ਚੀਜ਼ਾਂ ਨੂੰ, ਠੀਕ ਹੈ, ਤਾਂ ਜੋ ਤੁਹਾਡੇ ਤੇ ਉਹ ਵਿਸ਼ਵਾਸ ਕਰਨ। ਕਸਟਮਰ ਵਿਸ਼ਵਾਸ ਉਦੋਂ ਕਰਦਾ ਜਦੋਂ ਤੁਸੀਂ ਉਹਨਾਂ ਨੂੰ ਕੋਈ ਨਾ ਕੋਈ ਨੌਲੇਜ ਵੰਡਦੇ ਹੋ, ਨਹੀਂ ਤਾਂ ਤੁਹਾਡੇ 'ਚ ਭਾਵੇਂ ਦੀ ਯਾਰ ਸੋਨੇ ਜਿੰਨੀ ਨੌਲੇਜ ਹੋਵੇ ਤੁਹਾਡੀ, ਜਿੰਨਾ ਮਰਜ਼ੀ ਨੌਲੇਜ ਹੋਵੇ, ਕਿਸੇ ਨੂੰ ਦੱਸਣ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਹਨਾ। ਬਾਕੀ ਪਰਮਾਤਮਾ ਹਨਾ ਆਪਣੇ ਵਾਸਤੇ ਜਿੰਨਾ ਉਹ ਆਪਾਂ ਨੂੰ ਕੰਮ ਦੇਈ ਜਾਂਦਾ ਹਨਾ, ਵਧੀਆ ਢੰਗ ਨਾਲ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਨਾ, ਤੇ ਉਸ ਦੀ ਰਜ਼ਾ ਦੇ ਵਿੱਚ ਆਪਾਂ ਕੰਮ ਕਰੀ ਜਾਂਦੇ ਹਾਂ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਦੇ ਵਿੱਚ ਤੁਹਾਡੇ ਨਾਲ ਲੈ ਕੇ ਆਵਾਂਗੇ ਆਪਣੇ ਸੋਨਾਲੀਕਾ ਟਰੈਕਟਰ ਦੀ ਜਾਣਕਾਰੀ, ਜਿਹੜਾ ਕਿ ਆਪਣਾ ਪੈਂਡਿੰਗ ਪਿਆ ਵਲੌਗ, ਜਿਹਦਾ ਕਿ ਆਪਾਂ ਇੰਜਨ ਆਲ ਓਵਰ ਰਿਸਟੋਰ ਕਰ ਰਹੇ ਹਾਂ ਪਝੱਤਰ ਐਚ ਪੀ ਦੇ ਵਿੱਚ, ਠੀਕ ਆ, ਉਹਦੀਆਂ ਜਲਦ ਵੀਡੀਓ ਤੁਹਾਡੇ ਲਈ ਆ ਰਹੀਆਂ ਹਨਾ। ਫਿਰ ਉਸ ਤੋਂ ਬਾਅਦ ਇੱਕ ਪਚਵੰਜਾ ਆਪਣੇ ਕੋਲ ਆਇਆ ਹੈਗਾ ਕੁਰੂਕਸ਼ੇਤਰ ਵਾਲਾ, ਉਹ ਖੁੱਲ ਜੂਗਾ ਜਲਦ ਆਪਣਾ ਹਨਾ, ਤੇ ਉਹਦੀਆਂ ਵੀ ਇੰਟਰਸਟਿੰਗ ਕਹਾਣੀਆਂ ਜਿਹੜੀਆਂ ਤੁਹਾਨੂੰ ਸ਼ੁਰੂ ਹੋ ਜਾਣਗੀਆਂ। ਤੇ ਤੇ ਚਲੋ ਬਾਕੀ ਚੰਗੀ ਲੱਗੀ ਵੀਡੀਓ ਤਾਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।